ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਨਾਮ ਬਲਦੇਵ ਸਿੰਘ ਸਰਸਾ, ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਸਾਡੀ ਜੇ ਇੱਕ ਕਿਸਾਨ ਯੂਨੀਅਨ ਹੈ, ਬੀਕੇਯੂ ਸਰਸਾ ਦੇ ਨਾਂ ਦੇ ਨਾਲ ਵੀ ਪਛਾਣੀ ਜਾਂਦੀ ਹੈ। ਔਰ ਇਸ ਟਾਈਮ ਦੇ ਉੱਤੇ ਤੁਹਾਨੂੰ ਪਤਾ ਹੈ ਕਿ ਸਾਡੇ ਜਿਹੜੇ ਮੋਰਚੇ ਨੇ ਉਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਨੇ ਉਹ ਚੱਲ ਰਹੇ ਨੇ। ਔਰ ਦੁੱਖ ਦੀ ਗੱਲ ਇਹ ਹੈ ਕਿ ਮੈਨੂੰ ਇੱਥੇ ਆਉਣਾ ਇਸ ਕਰਕੇ ਪਿਆ ਕਿ ਆਹ ਜਿਹੜੀ ਜਗ੍ਹਾ ਹੁਣ ਆਪਾਂ ਖਲੋਤੇ ਆ, ਇਹ ਇਸ ਟਾਈਮ ਤੇ ਅੰਮ੍ਰਿਤਸਰ ਦਾ ਜਿਹੜਾ ਬਾਈਪਾਸ ਹੈ, ਅੰਮ੍ਰਿਤਸਰ ਤੋਂ ਅਟਾਰੀ ਰੋਡ ਆ, ਨਾਲ ਹੀ ਆਪਣੇ ਅਗਲੇ ਪਾਸੇ ਇੰਡੀਆ ਗੇਟ ਹੈ ਤੇ ਇਧਰ ਪਿਛਲੇ ਪਾਸੇ ਸਾਡਾ ਪਿੰਡ ਆ ਜਾਂਦਾ ਹੈ। ਤੇ ਇੱਥੇ ਇਹ ਸੈਂਟਰ ਦੇ ਵਿੱਚ ਇਹ ਪਲਾਟ ਪੈਂਦਾ ਹੈ। ਇਹ ਕਰੀਬ ਸਾਢੇ ਤਿੰਨ ਸੌ ਗਜ ਦਾ ਪਲਾਟ ਹੈ। ਔਰ ਇਹ ਪਲਾਟ ਜਿਹੜਾ ਹੈ, ਇਹ ਤੁਸੀਂ ਦੇਖੋ ਕਿ ਸਰਦਾਰ ਕੁਲਬੀਰ ਸਿੰਘ ਪੁੱਤਰ ਉੱਤਮ ਸਿੰਘ ਆਪ ਜਿਹੜੇ ਮਾਲਕ ਸੀ, ਉਹਨਾਂ ਤੋਂ ਬੀਬੀ ਗੁਰਸ਼ਰਨ ਕੌਰ ਜਿਹੜੀ ਆ ਉਹਨੇ ਇਹ ਪਲਾਟ ਜਿਹੜਾ ਇਹ ਖਰੀਦਿਆ ਔਰ ਇਹ ਪਲਾਟ ਅਠਾਰਾਂ ਛੇ ਇੱਕੀ ਦਾ ਖਰੀਦਿਆ। ਇਸ ਪਲਾਟ ਦੇ ਵਿੱਚ ਹੋਰ ਕੋਈ ਹਿੱਸੇਦਾਰ ਨਹੀਂ, ਇਹ ਇਕੱਲੀ ਬੀਬੀ ਗੁਰਸ਼ਰਨ ਕੌਰ ਦੇ ਨਾਂ ਦੇ ਉੱਤੇ ਪਲਾਟ ਹੈ। ਇਹ ਉਹਦੇ ਭਰਾ ਨੇ ਤੇ ਉਹ ਜਿਹੜੇ ਇਸ ਪਲਾਟ ਨੂੰ ਦੀਵਾਰ ਕਰਨ ਤੋਂ ਜਿਹੜਾ ਇੱਥੋਂ ਦਾ ਹਲਕਾ ਐਮਐਲਏ ਡਾਕਟਰ ਜਸਬੀਰ ਸਿੰਘ, ਅੰਮ੍ਰਿਤਸਰ ਤੋਂ ਹਲਕਾ ਐਮਐਲਏ ਡਾਕਟਰ ਜਸਬੀਰ ਸਿੰਘ, ਉਹ ਪੁਲਿਸ ਦੇ ਦਬਾਅ ਦੇ ਨਾਲ ਇਸ ਪਲਾਟ ਨੂੰ ਜਿਹੜਾ ਉਹ ਰੁਕਵਾ ਰਿਹਾ। ਕਿਉਂਕਿ ਮੈਂ ਤੁਹਾਨੂੰ ਦੱਸ ਦਵਾਂ ਕਿ ਇੱਥੇ ਇੱਕ ਪਲਾਟ ਹੋਰ ਹੈ, ਉਹਦਾ ਰੌਲਾ ਚੱਲ ਰਿਹਾ, ਉਹਦੇ ਵਿੱਚ ਵੀ ਇਹ ਹਿੱਸੇਦਾਰ ਨੇ। ਇਹ ਕਹਿ ਰਹੇ ਨੇ ਕਿ ਉਹ ਪਲਾਟ ਛੱਡੋ, ਜੇ ਤੁਸੀਂ ਉਹ ਪਲਾਟ ਨਹੀਂ ਛੱਡੋਗੇ ਤਾਂ ਫਿਰ ਤੁਹਾਨੂੰ ਇਹ ਪਲਾਟ ਤੇ ਵੀ ਕਬਜ਼ਾ ਨਹੀਂ ਮਤਲਬ ਅਸੀਂ ਕਰਨ ਨਹੀਂ ਦੇਣਾ।
ਨਹੀਂ ਦੇਣਾ।
ਇਸ ਕਰਕੇ ਇਸ ਪਲਾਟ ਨੂੰ ਜਿਹੜਾ ਇਹ ਡਾਕਟਰ ਜਸਬੀਰ ਸਿੰਘ ਐਮਐਲਏ ਰੋਕ ਰਿਹਾ। ਮੈਂ ਪੰਜਾਬ ਸਰਕਾਰ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਜੋ ਲੱਛਣ ਸੁਖਬੀਰ ਬਾਦਲ ਤੇ ਉਹਦੇ ਸਾਲਾ ਸਾਹਿਬ ਮਜੀਠੀਆ ਵੱਲੋਂ ਜਿਸ ਤਰ੍ਹਾਂ ਲੋਕਾਂ ਦੀਆਂ ਜ਼ਮੀਨਾਂ ਤੇ ਪਲਾਟਾਂ ਤੇ ਜ਼ਬਰਦਸਤੀ ਗੁੰਡਾਗਰਦੀ ਨਾਲ ਕਬਜ਼ੇ ਹੁੰਦੇ ਰਹੇ, ਤੇ ਘੱਟ ਕਾਂਗਰਸ ਨੇ ਵੀ ਨਹੀਂ ਕੀਤੀ, ਜਿਹੜੀਆਂ ਵੀ ਸਰਕਾਰਾਂ ਆਈਆਂ ਉਹਨਾਂ ਕਿਸੇ ਨੇ ਵੀ ਘੱਟ ਨਹੀਂ ਕੀਤੀ। ਲੇਕਿਨ ਇਸ ਟਾਈਮ ਤੇ ਆ ਜਿਹੜੀ ਮੌਜੂਦਾ ਸਰਕਾਰ ਦੇ ਜਿਹੜੇ ਐਮਐਲਏ ਨੇ, ਖਾਸ ਕਰਕੇ ਜੋ ਮੈਨੂੰ ਇੱਥੋਂ ਰਿਪੋਰਟਾਂ ਮਿਲੀਆਂ ਨੇ ਡਾਕਟਰ ਜਸਵੀਰ ਸਿੰਘ ਦੀਆਂ, ਉਹਨੂੰ ਹੁਣ ਤੱਕ ਗਿਫਟ ਵਿੱਚ ਕਿੰਨੀਆਂ ਗੱਡੀਆਂ ਮਿਲ ਚੁੱਕੀਆਂ ਨੇ, ਕਿੱਥੋਂ ਗੱਡੀਆਂ ਆਈਆਂ, ਕਿਸ ਤਰ੍ਹਾਂ ਆਈਆਂ, ਕਿੰਨੇ ਪਲਾਟ ਨੇ ਜਿਨ੍ਹਾਂ ਦੇ ਉੱਤੇ ਕਬਜ਼ੇ ਕਰਾਏ ਜਾ ਰਹੇ ਨੇ। ਹੁਣ ਮੈਂ ਡਾਕਟਰ ਜਸਵੀਰ ਸਿੰਘ ਨੂੰ ਇਹ ਗੱਲ ਕਹਿਣੀ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ, ਮੇਰਾ ਚੈਲੰਜ ਹੈ ਡਾਕਟਰ ਜਸਵੀਰ ਸਿੰਘ ਜੀ, ਐਮਐਲਏ ਸਾਹਿਬ, ਮੈਂ ਚੈਲੰਜ ਕਰਦਾ ਤੁਹਾਨੂੰ, ਤੁਸੀਂ ਪਲਾਟ ਰਕਵਾਇਆ ਸੀ, ਪੁਲਿਸ ਦੇ ਰਾਹੀਂ ਰਕਵਾ ਰਹੇ ਸੋ ਔਰ ਧਮਕੀਆਂ ਦੇ ਰਹੇ ਸੋ। ਤੁਸੀਂ ਪੁਲਿਸ ਦੇ ਰਾਹੀਂ ਧਮਕੀਆਂ ਦਵਾਈਆਂ ਨੇ ਕਿ ਸ਼ਾਮ ਨੂੰ ਛੇ ਵਜੇ ਥਾਣੇ ਪੇਸ਼ ਹੋਣਾ ਤੇ ਇਹ ਪਲਾ ਜਿਹੜੀ ਦੀਵਾਰ ਹੋ ਰਹੀ ਆ, ਮਿਸਤਰੀ ਜਿਹੜੇ ਲੱਗੇ ਨੇ, ਕਾਰੀਗਰ ਜਿਹੜੇ ਲੱਗੇ ਨੇ, ਮਜ਼ਦੂਰ ਲੱਗੇ, ਇਹਨਾਂ ਨੂੰ ਹਟਾ ਦਿਓ, ਨਹੀਂ ਤੇ ਤੁਹਾਡੇ ਖਿਲਾਫ ਪਰਚਾ ਹੋਵੇਗਾ। ਮੈਂ ਹਿੱਕ ਠੋਕ ਕੇ ਕਹਿੰਦਾ ਡਾਕਟਰ ਸਾਹਿਬ, ਜੇ ਤੁਹਾਡੇ 'ਚ ਹਿੰਮਤ ਹੈ, ਮੈਂ ਤੇ ਇੱਥੇ ਆਇਆ ਤੇ ਆ ਜਾ ਤੂੰ ਵੀ ਹੁਣ ਪਲਾਟ ਰਖਾ। ਮੈਂ ਤੇ ਜਿਹੜੇ ਸਹੀ ਮਾਲਕ ਨੇ ਉਹਨਾਂ ਨੂੰ ਕਰਾਉਣਾ, ਕਿਉਂਕਿ ਅਸੀਂ ਤਾਂ ਕਿਸਾਨ ਉਹ ਆ, ਜਿੱਥੇ ਵੀ ਕਿਸੇ ਨਾਲ ਧੱਕਾ ਹੋਏਗਾ ਉੱਥੇ ਕਰਨਾ। ਲੇਕਿਨ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਪਰਿਵਾਰ ਦੇ ਵਿੱਚ ਮੇਰੀ ਭਣੇਵੀਂ ਆ, ਮੇਰੀ ਭਾਣਜੀ ਇਸ ਪਰਿਵਾਰ ਦੇ ਵਿੱਚ ਜਿਨ੍ਹਾਂ ਦੇ ਨਾਲ ਇਹ ਧੱਕਾ ਹੋ ਰਿਹਾ, ਔਰ ਕਿਸੇ ਨੂੰ ਇਹ ਹੋਏਗਾ ਕਿ ਸਰਸਾ ਪਤਾ ਨਹੀਂ ਖਣੀ ਕਿਸ ਕਰਕੇ ਇੱਥੇ ਆਇਆ। ਅਸੀਂ ਤਾਂ ਜਿੱਥੇ ਵੀ ਕਿਸੇ ਨਾਲ ਧੱਕਾ ਹੋਵੇਗਾ ਉੱਥੇ ਜਾਂਦੇ ਹਾਂ। ਹੁਣ ਤੁਹਾਨੂੰ ਪਤਾ ਹੈ ਕਿ ਡੇਰਾ ਰਾਧਾ ਸੁਆਮੀ ਜਿਹੜੇ ਨੇ, ਜਿਨ੍ਹਾਂ ਨੇ ਵੀਹ ਬਾਈ ਪਿੰਡਾਂ ਦੀ ਜ਼ਮੀਨ ਜ਼ਬਰਦਸਤੀ ਜਿਹੜੀ ਆ ਧੱਕੇ ਨਾਲ ਵਲੀ ਹੋਈ ਆ, ਔਰ ਤੁਹਾਨੂੰ ਇਹ ਉਹਨਾਂ ਨੇ ਦਰਿਆ ਦਾ ਵਹਾਅ ਬਦਲ ਦਿੱਤਾ, ਔਰ ਜਿਹਦੇ ਸਬੰਧ ਵਿੱਚ ਮੇਰੇ ਵੱਲੋਂ ਜੋ ਹਾਈ ਕੋਰਟ 'ਚ ਕੇਸ ਪਾਇਆ ਗਿਆ ਤੀਹ ਪੰਜ ਨੂੰ, ਡੇਰਾ ਰਾਧਾ ਸੁਆਮੀ, ਪੰਜਾਬ ਸਰਕਾਰ, ਕੇਂਦਰ ਸਰਕਾਰ, Deputy Commissioner Kapurthala, Deputy Commissioner Amritsar, S S P Amritsar, S S P Kapurthala, drainage ਵਿਭਾਗ, ਸਾਰਿਆਂ ਨੂੰ ਨੋਟਿਸ ਹੋਏ ਨੇ ਤੇ ਅਗਲੀ ਪੰਜ ਗਿਆਰਾਂ ਤਰੀਕ ਨੂੰ ਉੱਥੇ ਉਹਨਾਂ ਨੇ ਹਾਈ ਕੋਰਟ ਦੀਆਂ ਪੌੜੀਆਂ ਚੜ੍ਹ ਕੇ ਤੇ ਜਵਾਬ ਦੇਣਾ ਹੈ।
ਸਰਸਾ ਸਾਹਿਬ, ਇਹ ਪੇਪਰ ਜਿਹੜੇ ਪਲਾਟ ਦੇ ਆ, ਕਿਹਨਾਂ ਦੇ ਨਾਂ ਤੇ ਬੋਲਦੇ ਪਏ ਨੇ?
ਤੇ ਧਮਕੀ ਕੌਣ ਦੇ ਰਿਹਾ ਇਹਨਾਂ ਨੂੰ?
ਧਮਕੀ ਮੈਂ ਤੁਹਾਨੂੰ ਦੱਸਿਆ ਕਿ ਧਮਕੀ ਦੇ ਦਵਾ ਰਿਹਾ ਹੈ ਇੱਥੋਂ ਦਾ ਹਲਕਾ ਐਮਐਲਏ ਡਾਕਟਰ ਜਸਬੀਰ ਸਿੰਘ।
ਬੱਤੀ ਬੰਦ ਕਰੂਗਾ ਆਂਦਾ ਨਾ।
ਡਾਕਟਰ ਜਸਬੀਰ ਸਿੰਘ ਜਿਹੜਾ ਉਹ ਧਮਕੀ ਦਵਾ ਰਿਹਾ ਪੁਲਿਸ ਦੇ ਰਾਹੀਂ।
ਸਰ, ਅਗਰ ਅਗਰ ਸਾਰੇ ਅਗਰ ਸਾਰੇ ਡਾਕੂਮੈਂਟ ਜਾਇਜ਼ ਹੈਗੇ ਨੇ, ਇਹ ਇੱਕ ਤੁਹਾਡੇ ਨਾਮ ਤੇ ਹੈਗੇ ਨੇ, ਭਾਈ ਹੋਣਾ ਦੇ ਨਾਮ ਤੇ, ਪਰ ਫਿਰ ਕਿਉਂ ਅ, ਪੁਲਿਸ ਦੇ ਉੱਤੇ ਦਬਾਅ ਪਾ ਕੇ ਤੁਹਾਡੇ ਤੁਹਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ?
ਪੁਲਿਸ ਦੇ ਉੱਤੇ ਦਬਾਅ ਪਾ ਕੇ ਉਹਨਾਂ ਨੂੰ ਇਹ ਆ ਵੀ ਇਹ ਜਿਹੜੇ ਲੋਕ ਨੇ ਅੱਜ ਤੱਕ ਇਹੋ ਹੁੰਦਾ ਰਿਹਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪਹਿਲੀ ਸਰਕਾਰ ਦੇ ਵਿੱਚ ਵੀ ਇਹ ਜਿਹੜੇ ਰਾਜਨੀਤਿਕ ਲੋਕ ਨੇ ਇਹਨਾਂ ਦੇ ਹਿੱਤ ਸਾਂਝੇ ਹੁੰਦੇ ਆ। ਇਹ ਚੋਰ ਚੋਰ ਮਸੇਰੇ ਭਾਈ, ਇਹ ਸਾਰੇ ਇੱਕ ਦੂਸਰੇ ਦੇ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਆ ਦੀਵਾਰ ਹੋ ਰਹੀ ਹੈ ਤੇ ਫਿਰ ਪਰਚਾ ਇਹਨਾਂ ਦੇ ਨਾ ਕਰਾਇਓ, ਮੇਰੇ ਤੇ ਕਰਾਇਓ, ਤੇ ਮੈਂ ਬੜਿਆ ਖੁਸ਼ੀ ਖੁਸ਼ੀ ਥਾਣੇ ਵੀ ਆਵਾਂਗਾ ਤੇ ਫਿਰ ਜੇਲ੍ਹ 'ਚ ਵੀ ਜਾਵਾਂਗਾ, ਜੇ ਤੇਰੇ 'ਚ ਹਿੰਮਤ ਹੈ ਤੇ ਕਰਾ ਪਰਚਾ। ਸੋ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਇਹ ਸਰਕਾਰ ਦੇ ਜਿਹੜੇ ਐਮਐਲਏ ਨੇ ਉਹ ਕਿਸ ਤਰ੍ਹਾਂ ਲੁੱਟਾਂ ਕਰ ਰਹੇ ਨੇ, ਉਹਦੀ ਮਿਸਾਲ ਆ ਤੁਹਾਡੇ ਸਾਹਮਣੇ ਜਿਉਂਦੀ ਜਾਗਦੀ ਆ। ਔਰ ਆਹ ਰਜਿਸਟਰੀ ਆ, ਇਹ ਰਜਿਸਟਰੀ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਰਜਿਸਟਰੀ ਜਿਹੜੀ ਆ ਇਹ ਅੱਠ ਛੇ, ਆ ਤਰੀਕ ਵੇਖ ਲਓ, ਅੱਠ ਛੇ ਦੋ ਹਜ਼ਾਰ ਇੱਕੀ ਨੂੰ ਕੀਤੀ ਗਈ ਆ।
ਮਾਲਕੀ ਕਬਜ਼ਾ ਸਾਡੇ।
ਔਰ ਇਹਦੇ ਵਿੱਚ ਜਿਹੜੀ ਮਾਲਕੀ ਆ ਇਸ ਟਾਈਮ ਦੇ ਉੱਤੇ ਮੌਜੂਦਾ ਮਾਲਕੀ, ਇਹ ਸ਼੍ਰੀਮਤੀ ਗੁਰਸ਼ਰਨ ਕੌਰ ਇਹ ਖਰੀਦਦਾਰ ਹੈ। ਆਹ ਉਹਦੀ ਫੋਟੋ ਆ, ਆਹ ਸਾਰੀਆਂ ਵੇਚਣ ਵਾਲਿਆਂ ਦੀਆਂ ਫੋਟੋਆਂ ਨੇ। ਔਰ ਇਹ 'ਚ ਜਿਹੜੇ ਵੇਚਣ ਵਾਲੇ ਜਿਹੜੇ ਅਸਲ ਮਾਲਕ ਨੇ ਉਹਨਾਂ ਦੇ ਨਾਂ ਤੁਹਾਨੂੰ ਮੈਂ ਦੱਸ ਦਿੰਦਾ ਕਿ ਉਹਨਾਂ ਦੇ ਜਿਹੜੇ ਨਾਂ ਨੇ ਉਹ ਹੈਗੇ ਆ ਨੰਬਰ ਇੱਕ ਸਰਦਾਰ ਕੁਲਬੀਰ ਸਿੰਘ ਪੁੱਤਰ ਸਰਦਾਰ ਉੱਤਮ ਸਿੰਘ ਵਾਸੀ ਪਿੰਡ ਕੈਰੋਂ ਨੰਗਲ ਤਹਿਸੀਲ ਮਜੀਠਾ ਜ਼ਿਲ੍ਹਾ ਅੰਮ੍ਰਿਤਸਰ ਅਤੇ ਨੰਬਰ ਦੋ ਸਰਦਾਰ ਧੀਰ ਸਿੰਘ ਪੁੱਤਰ ਲੇਟ ਸਰਦਾਰ ਬਲਵੀਰ ਸਿੰਘ ਵਾ ਸਰਦਾਰ ਜਗੀਰ ਸਿੰਘ ਪੁੱਤਰਾਨ ਲੇਟ ਸਰਦਾਰ ਬਲਘੇਰ ਸਿੰਘ ਪੁੱਤਰ ਸਰਦਾਰ ਉੱਤਮ ਸਿੰਘ ਵਾਸੀਆਂ ਪਿੰਡ ਕੈਰੋਂ ਨੰਗਲ ਚਵਿੰਡਾ ਦੇਵੀ। ਇਹ ਉੱਥੋਂ ਦੇ ਰਹਿਣ ਵਾਲੇ ਆ ਔਰ ਇਹਨਾਂ ਦੀ ਦਾਦਾ ਲਾਈ ਜ਼ਮੀਨ ਸੀ ਜਿਨ੍ਹਾਂ ਨੇ ਵੇਚੀ ਆ। ਇਹ ਵੀ ਨਹੀਂ ਵੀ ਇਹਨਾਂ ਨੇ ਕਿਤੇ ਖਰੀਦੀ ਹੋਵੇ। ਸੋ ਇਹ ਮਸਲਾ ਅੱਜ ਦਾ, ਇਸ ਕਰਕੇ ਤੁਹਾਨੂੰ ਵੀ ਇਹ ਮੀਡੀਆ ਦੇ ਰਾਹੀਂ ਮੈਂ ਇੱਥੇ ਖੇਚਲ ਦਿੱਤੀ ਹੈ ਕਿ ਮੀਡੀਆ ਵਾਲੇ ਆਉਣ ਤੇ ਮੀਡੀਆ ਰਾਹੀਂ ਸਾਰੇ ਲੋਕਾਂ ਨੂੰ ਪਤਾ ਲੱਗੇ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ ਲੱਗੇ। ਔਰ ਮੈਂ ਪੰਜਾਬ ਪੁਲਿਸ ਨੂੰ ਖਾਸ ਕਰਕੇ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਆਪਣੇ ਜਿਹੜੇ ਥਾਣਿਆਂ ਦੇ ਵਿੱਚ ਤੁਹਾਡੇ ਐਸਐਚਓ ਵਗੈਰਾ ਲੱਗੇ ਨੇ, ਉਹਨਾਂ ਤੱਕ ਵੀ ਇਸ ਚੀਜ਼ ਦੀਆਂ ਹਦਾਇਤਾਂ ਹੋਣੀਆਂ ਚਾਹੀਦੀਆਂ ਨੇ ਭਈ ਅਸਲ ਮਾਲਕਾਂ ਨੂੰ ਤੁਸੀਂ ਬਿਨਾਂ ਵਜ੍ਹਾ ਤੋਂ ਪਰੇਸ਼ਾਨ ਕਰਕੇ।
ਸਿਰਸਾ ਸਾਹਿਬ, ਅ, ਸਿੱਧੀਆਂ ਧਮਕੀਆਂ ਦਿੱਤੀਆਂ ਐਮਐਲਏ ਸਾਹਿਬ ਨੇ ਜਾਂ ਕਿਸੇ ਦੇ ਥਰੂ ਆ ਰਹੀਆਂ ਇਹਨਾਂ ਨੂੰ?
ਪੁਲਿਸ ਦੇ ਥਰੂ, ਪੁਲਿਸ ਦੇ ਥਰੂ। ਸਿੱਧੀ ਧਮਕੀ ਥੋੜੀ ਦੇਗਾ ਉਹ। ਪੁਲਿਸ ਜੋ ਹੈਗੀ ਉਹਨਾਂ ਕੋਲੇ, ਸਰਕਾਰ ਹੈ ਉਹਨਾਂ ਦੀ, ਉਹ ਐਮਐਲਏ ਆ, ਸੀਐਮ ਉਹਨਾਂ ਦਾ, ਸਾਰਾ ਕੁਝ ਉਹਨਾਂ ਦਾ, ਪੁਲਿਸ ਉਹਨਾਂ ਦੀ ਆ, ਤੇ ਉਹਨੂੰ ਸਿੱਧੀ ਧਮਕੀ ਦੇਣ ਦੀ ਕੀ ਲੋੜ ਆ? ਉਹਨੇ ਪੁਲਿਸ ਦੇ ਰਾਹੀਂ ਧਮਕੀ ਦਿੱਤੀ ਆ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਇੱਕ ਤਾਂ ਜਿਹੜਾ ਦੋ ਦਿਨ ਇਹਨਾਂ ਦੋ ਵਾਰਾਂ ਤੁਹਾਨੂੰ ਕਿੰਨੇ ਦਿਨ ਥਾਣੇ ਰੱਖਿਆ ਜੀ?
ਦੋ ਘੰਟੇ ਰੱਖਿਆ ਜੀ।
ਦੋ ਘੰਟੇ ਇਹਨਾਂ ਨੂੰ ਥਾਣੇ ਰੱਖਿਆ।
ਬਾਅਦ ਛੱਡਿਆ।
ਇੱਕ ਤੇ ਜਿਹੜਾ ਇਹਨਾਂ ਨੂੰ ਥਾਣੇ ਰੱਖਿਆ ਗਿਆ ਬਿਨਾਂ ਵਜ੍ਹਾ ਤੋਂ, ਉਹ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਪੁਲਿਸ ਮੁਲਾਜ਼ਮ ਦੇ। ਦੂਸਰਾ, ਪੰਜਾਬ ਸਰਕਾਰ ਨੂੰ ਇਹ ਮੇਰੀ ਬੇਨਤੀ ਆ, ਖਾਸ ਕਰਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ, ਵੀ ਇਸ ਐਮਐਲਏ ਨੂੰ ਆਪਣੇ ਨੂੰ ਨੱਥ ਪਾ ਲਾ। ਇਹ ਜਿਹੜੀਆਂ ਇੱਥੇ ਬਦਮਾਸ਼ੀਆਂ ਕਰ ਰਹੀਆਂ, ਗੁੰਡਾਗਰਦੀ ਕਰ ਰਿਹਾ, ਇਹ ਜਿਹੜੀਆਂ ਲੁੱਟਾਂ ਤੇ ਖੋਹਾਂ ਇੱਥੇ ਕਰ ਰਿਹਾ, ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ ਅਸਲ ਮਾਲਕਾਂ ਦੀਆਂ ਜਿਹੜੀਆਂ ਨੇ, ਕੋਈ ਰੌਲਾ ਹੋਵੇ, ਰੌਲੇ ਵਾਲੇ ਤੇ ਇਹਨਾਂ ਨੇ ਕਰਨਾ ਹੀ ਕਰਨਾ। ਇੱਥੇ ਕਿਸੇ ਦੇ ਨਾਲ ਇਹ ਪਲਾਟ ਸਾਂਝਾ ਵੀ ਨਹੀਂ। ਮੈਂ ਇਹ ਤੁਹਾਨੂੰ ਬੇਨਤੀ ਕਰਾਂ ਕਿ ਪਲਾਟ ਕਿਸੇ ਦੇ ਨਾਲ ਸਾਂਝਾ ਨਹੀਂ ਹੈਗਾ, ਇਹ ਇਕੱਲੀ ਬੀਬੀ ਗੁਰਸ਼ਰਨ ਕੌਰ ਦਾ ਪਲਾਟ ਹੈ ਤੇ ਉਹਦੇ ਵਿੱਚ ਇੱਥੇ ਦਖਲਅੰਦਾਜ਼ੀ ਕੀਤੀ ਜਾ ਰਹੀ ਆ। ਇਹ ਸਾਢੇ ਤਿੰਨ ਸੌ ਗਜ ਦਾ ਪਲਾਟ ਆ ਤੇ ਇਸ ਪਲਾਟ ਦੇ ਵੱਲ ਨਿਗਾਹ ਨਾ ਕੀਤੀ ਜਾਵੇ। ਤੇ ਜੇ ਪੁਲਿਸ ਨੇ ਕੋਈ ਪਰਚਾ ਕੀਤਾ ਜਾਂ ਕੋਈ ਧਮਕੀ ਦਿੱਤੀ ਤੇ ਫਿਰ ਪਰਚਾ ਕਰਨ ਤੋਂ ਪਹਿਲਾਂ, ਇਹਨਾਂ ਦੇ ਤੇ ਪਰਚਾ ਕਰਨ ਤੋਂ ਪਹਿਲਾਂ ਪਰਚਾ ਬਲਦੇਵ ਸਿੰਘ ਸਰਸਾ ਤੇ ਹੋਣਾ ਚਾਹੀਦਾ।